ਹਾਂਜੀ ਵਾਹਿਗੁਰੂ ਜੀ, ਅੱਜ ਤੁਸੀਂ ਮੈਂ ਤੁਹਾਨੂੰ ਦੱਸਦਾ ਵੀ ਪੌੜੀ ਦੀ ਜਗ੍ਹਾ ਕਿਵੇਂ ਛੱਡਣੀ ਹੈ, ਵੀ ਜੇ ਤੁਸੀਂ ਇਹ ਪੌੜੀ ਚਾੜ੍ਹਨੀ ਵੀ ਤੇ ਲੈਂਟਰ ਤੁਸੀਂ ਪੌੜੀ ਦੀ ਜਗ੍ਹਾ ਛੱਡਣੀ ਹੈ ਤੇ ਬਿਲਕੁਲ ਸਹੀ ਛੱਡਣੀ ਹੈ।
ਹਾਂ ਜੀ।
ਅੱਜ ਤੁਹਾਨੂੰ ਸਹੀ ਤਰੀਕਾ ਦੱਸਣਾ ਵਾ, ਉਸ ਤਰੀਕੇ ਨਾਲ ਤੁਸੀਂ ਬਿਲਕੁਲ ਤੁਹਾਡੀ ਪੌੜੀ ਬਿਲਕੁਲ ਸਹੀ ਚੜੂਗੀ।
11 ਫੁੱਟ 3 ਇੰਚ।
ਹੁਣ ਇਹ ਥੱਲੇ 11 ਫੁੱਟ ਕਿੰਨੇ ਬਣਦਾ ਜੀ?
3 ਇੰਚ।
3 ਇੰਚ। 11 ਫੁੱਟ 3 ਇੰਚ ਹੋ ਗਿਆ ਜੀ, 5 ਇੰਚ ਸਲੈਬ ਹੋ ਗਈ। ਕਿੰਨਾ ਹੋ ਗਿਆ 11 ਫੁੱਟ?
8 ਇੰਚ।
8 ਇੰਚ ਹੋ ਗਿਆ।
ਹਾਂ ਜੀ।
6-7 ਇੰਚ ਦੇ ਰਦੇ ਉੱਤੇ, 7 ਇੰਚ ਉਤਲੇ ਰੱਖੋ, ਦੋ ਰਦੇ ਜਿਹੜੇ ਲੱਗਣੇ ਆਪਣੇ, ਤੇ ਮਿੱਟੀ ਪਾ ਕੇ ਫਰਸ਼ ਲੱਗਣਾ ਐਂਡ ਵਾਲਾ 7 ਇੰਚ ਦਾ ਤੁਹਾਨੂੰ ਮਾਰਜਨ ਲੱਗ ਕੇ ਲੈ ਕੇ ਬਣਾਉਣਾ। ਤੁਹਾਡਾ ਹੋ ਗਿਆ ਇਹ 12 ਇੰਚ, ਯਾਨੀ ਕਿ 12 ਫੁੱਟ 3 ਇੰਚ। ਹੁਣ 12 ਫੁੱਟ 3 ਇੰਚ ਨੂੰ ਤੁਸੀਂ ਬਾਰੋ ਬਾਰੀ 144 ਤੇ ਬਣ ਗਿਆ ਆਪਣਾ 147 ਇੰਚ। ਪੌੜੀ ਦਾ ਅੱਡੇ ਚੜ੍ਹਦੇ ਆਪਾਂ 7। ਇੱਕ ਵਹਿਮ ਹੁੰਦਾ ਵੀ ਆਪਾਂ ਸਾਵਾਂ ਅੱਡਾ ਰੱਖਣਾ ਹਮੇਸ਼ਾ, ਜਾਂ ਅੱਗੇ ਵੀ ਤੁਹਾਨੂੰ ਪਤਾ ਵੀ 21, 23 ਜਾਂ 19, 22 ਨਹੀਂ ਰੱਖਣਾ, 18 ਨਹੀਂ ਰੱਖਣਾ, 20 ਨਹੀਂ ਰੱਖਣਾ। ਕਈ ਬੰਦਿਆਂ ਨੂੰ ਵਹਿਮ ਹੁੰਦਾ। ਤਕਸੀਮ 7 ਇੰਚ ਦਾ ਅੱਡਾ ਚੜ੍ਹਨਾ ਆਪਾਂ, 21 ਅੱਡੇ ਬਣਦੇ ਜੀ ਆਪਣੇ ਕੋਲੇ। ਆਪਾਂ ਨੂੰ ਇੱਕ ਚੀਜ਼ ਦਾ ਖਿਆਲ ਰੱਖਣਾ ਵੀ ਜੇ ਤੁਹਾਡੇ 21 ਅੱਡੇ ਬਣਦੇ ਆ ਤਾਂ ਜਦੋਂ ਤੁਸੀਂ ਰਾਈਜ਼ਰ ਦੀ ਮਿਣਤੀ ਕਰਨੀ ਆ ਬਾਹਰ ਨੂੰ, ਉਹ ਇੱਕ ਅੱਡੇ ਘੱਟ ਦੀ ਮਿਣਤੀ ਕਰਨੀ ਆ, ਹਮੇਸ਼ਾ 20 ਅੱਡੇ ਦੀ ਕਰਨੀ। ਜੇ 23 ਅੱਡੇ ਬਣਦੇ ਆ ਤਾਂ ਉਹ ਹਮੇਸ਼ਾ 22 ਅੱਡੇ ਦੀ ਮਿਣਤੀ ਹੋਣੀ ਥੱਲੇ ਨੂੰ ਲੰਬੇ ਲੋੜ। ਉਚਾਈ ਇੱਕ ਅੱਡੇ ਤੇ ਉਹਦੀ ਪਲੇਟਫਾਰਮ ਆ ਗਿਆ ਉੱਤੇ, ਠੀਕ ਹੈ, ਉਹਦਾ ਆਪਦਾ ਇੱਕ 10 ਇੰਚੀ ਨਿਕਲ ਗਿਆ। ਇਹ ਖਾਸ ਜਿਹੜਾ ਆਪਾਂ ਪੈਰ ਰੱਖਣ ਵਾਲੀ ਜਗ੍ਹਾ ਹੁੰਦੀ ਉਹਦੀ ਇੱਕ ਅੱਡੇ ਦੀ ਗਿਣਤੀ ਘੱਟ ਕਰਨੀ ਆ। 21 ਅੱਡੇ ਬਣਦੇ ਸੀ, ਹੁਣ 21 ਅੱਡਿਆਂ ਕੋਲੇ। ਹੁਣ ਆਪਾਂ ਅੱਡਿਆਂ ਸਾਈਜ਼ ਰੱਖਿਆ 10 ਬਾਈ 7, 10 ਪੈਰ ਰੱਖਣ ਵਾਲਾ, 7 ਖੜਮਾ। ਆਪਾਂ ਨੂੰ ਜਗ੍ਹਾ ਦੇਖਣੀ, ਆਪਾਂ ਪੌੜੀ ਚੜ੍ਹਦੇ ਆ ਆਰਕੀਟੈਕਟ ਦਾ ਵੀ ਇੱਥੋਂ ਇੱਧਰ ਪਿੱਛੇ ਨੂੰ ਜਾਵੇ, ਦੋ ਦੇ ਇੱਥੋਂ ਆ, 3 ਫੁੱਟ ਦੀ ਚੌਂਕੀ ਆ ਤੇ ਰੈਸ ਲੋਡ ਆ। 4 ਇੰਚ ਛੱਡ ਬਣ ਜਾਣੀ ਆਪਣੀਆਂ, 12 ਫੁੱਟ 6 ਇੰਚ ਰੱਖ ਲਓ, ਆ 15 ਫੁੱਟ 6, 15 6 ਚੋਂ ਵੀਰੇ 6 ਫੁੱਟ ਜਗ੍ਹਾ ਕੱਢ ਦੇ, ਕਿੰਨੀ ਬਚੀ? 9 ਫੁੱਟ 6 ਇੰਚ।
ਹਾਂ ਜੀ।
ਤੇ ਬਣਦੇ ਆ 12 ਨਾਇਆ 108 ਤੇ ਵਿੱਚ ਜਿਹੜੇ 6 ਇੰਚ ਫਾਲਤੂ ਆ, 4 ਇੰਚ ਆਪਣੇ ਕੋਲ ਫਾਲਤੂ ਬਚਦਾ, ਥੱਲੇ 4 ਇੰਚ ਦਾ ਆਪਾਂ ਨੂੰ ਗੈਪ ਆਰਡਰ ਰੱਖ ਕੇ ਚੱਲਣਾ ਪੈਣਾ, ਠੀਕ ਹੈ ਜੀ। ਤੇ ਆਪਣੇ 3 ਅੱਡੇ ਇਹ ਹੋ ਗਏ ਪ੍ਰੋਪਰ, ਕਿੰਨੇ ਆਪਣੇ 11 ਅੱਡੇ ਇਹ ਹੋ ਗਏ, ਕਿੰਨੇ ਹੋ ਗਏ?
11 ਜੀ। 14।
ਹੈਂ?
14 11।
14 ਅੱਡੇ ਹੋ ਗਏ। ਕਿੰਨੇ ਬਣਾਏ ਸੀ ਆਪਾਂ?
21।
21। 21, 14 ਤੇ ਇੱਕ ਚੌਂਕੀ ਹੋ ਗਈ ਵੀਰੇ, ਕਿੰਨੀ ਹੋ ਗਈ?
15।
15। ਪਿੱਛੇ ਕਿੰਨੇ ਰਹਿ ਗਏ ਆਪਣੇ? 6 ਅੱਡੇ, 5 ਅੱਡੇ ਰਹਿ ਗਏ।
6 ਅੱਡੇ। 5 ਰਹਿ ਗਏ ਤੇ।
ਹਾਂ, ਆਪਾਂ ਨੂੰ ਚਾਹੀਦੀ ਹੈ 4 ਫੁੱਟ 2 ਇੰਚ ਜਗ੍ਹਾ ਉਦੋਂ ਗਾਹਾਂ, ਯਾਨੀ ਕਿ 3 ਫੁੱਟ ਦੀ ਚੌਂਕੀ ਹੋ ਗਈ, 4 ਫੁੱਟ 2 ਇੰਚ ਜਗ੍ਹਾ ਤੇ ਪ੍ਰੋਪਰ ਤੁਹਾਡੀ ਉੱਥੇ ਤੱਕ।
7 ਫੁੱਟ 2 ਇੰਚ, 7 ਫੁੱਟ 2 ਇੰਚ।
ਹੈਂ, ਇਹ ਇੱਥੋਂ ਨਾ, ਹਾਂ ਇਹਦਾ ਆਪਾਂ ਐ ਰੱਖਿਆ ਵੀ ਇੱਕ ਚੌਂਕੀ ਇੱਥੇ ਬਣਦੀ ਆਪਾਂ ਬਣਾਉਣੀ ਆ ਦੋ ਅੱਡੇ ਚੜ੍ਹ ਕੇ, ਇੱਕ ਚੌਂਕੀ ਆਪਾਂ ਇੱਥੇ ਪਲੇਟਫਾਰਮ ਦੇਣਾ ਵੀ ਜਿਹੜਾ ਆਪਣਾ ਵਿੰਡੋ ਤੋਂ ਉੱਤੇ ਚਲਾ ਜਾਵੇ। ਇਸ ਤਰੀਕੇ ਨਾਲ ਆਪਾਂ ਵੀ ਪੌੜੀ ਇੱਧਰ ਮੁੜਦੀ ਰੱਖਣੀ ਆ। ਇਹਦੇ ਦੋਨੇ ਚੌਂਕੀ ਦਾ ਆਪਾਂ 6 ਫੁੱਟ ਕੱਢਤਾ, ਆਪਣੇ ਕੋਲ ਬਣੀ 15 ਫੁੱਟ 6 ਇੰਚ, 7 ਇੰਚ ਬਣੀ ਸੀ, ਚਲੋ 6 ਇੰਚ ਰੱਖੋ, ਆਪਾਂ 6 ਇੰਚ ਬਣੀ ਸੀਗੀ। ਤੇ ਆਪਣੇ ਕੋਲੇ ਬਚੀ 6, 9 ਫੁੱਟ 6 ਇੰਚ। 9 ਫੁੱਟ 6 ਇੰਚ ਤੋਂ ਆਪਾਂ ਨੂੰ ਵਿੱਚ ਆਪਣੇ ਚਾਹੀਦੀ ਹੈ 9 ਫੁੱਟ 2 ਇੰਚ ਦੇ ਆਪਣੇ ਅੱਡੇ ਬਣ ਗਏ, 4 ਇੰਚ ਆਪਣੇ ਕੋਲੇ ਫਾਲਤੂ ਵੀ। 4 ਇੰਚ ਤੋਂ ਮਾਰਜਨ ਰੱਖ ਕੇ ਚੱਲਦੇ ਆ ਤਾਂ ਆਪਣੇ ਕੋਲੇ ਤਿੰਨ ਅੱਡੇ ਉਹ ਹੋ ਗਏ, 11 ਅੱਡੇ ਇਹ ਬਣਦੇ ਆ। 11 ਤੇ 3 ਕਿੰਨੇ ਹੋ ਗਏ ਜੀ?
14।
14 ਤੇ 15ਵੀਂ ਹੋ ਗਈ ਚੌਂਕੀ। ਉਦੋਂ ਗਾਹਾਂ ਆਪਾਂ ਨੂੰ ਅੱਡੇ ਚਾਹੀਦੇ ਆ 6। ਛੇਵੇਂ ਚੋਂ ਇੱਕ ਅੱਡਾ ਆਪਣਾ ਆ ਗਿਆ ਜਿਹਤੇ ਆਪਣਾ ਫਰਸ਼ ਵਾਲਾ ਆਉਂਦਾ। ਉਹ ਪੰਜ ਅੱਡੇ ਚਾਹੀਦੇ ਆਪਾਂ ਨੂੰ ਟੋਟਲ। ਪੰਜਾਂ ਦੇ ਅੱਡਿਆਂ ਦੇ ਕਿੰਨੇ ਬਣੇ? 4 ਫੁੱਟ 2 ਇੰਚ। ਯਾਨੀ ਕਿ ਆਪਾਂ ਨੂੰ ਇਹਦੇ ਕੰਧ ਤੋਂ ਆਪਾਂ ਨੂੰ 7 ਫੁੱਟ 2 ਇੰਚ ਜਗ੍ਹਾ ਚਾਹੀਦੀ ਹੈ ਪ੍ਰੋਪਰ। 7 ਫੁੱਟ 2 ਇੰਚ ਦੇ ਤੁਹਾਡੇ ਅੱਡੇ ਪੂਰੇ ਆ ਜਾਣਗੇ। ਬਾਕੀ ਪੂਰੀ ਪ੍ਰੋਪਰ ਬਿਲਕੁਲ ਸਹੀ ਹੋਊ। ਇੱਕ ਖਿਆਲ ਲੰਬੀ ਦਾ ਵੀ ਤੁਸੀਂ ਇਹ ਖਿਆਲ ਰੱਖਣਾ ਤੇ ਛੋਟੀ ਦਾ ਵੀ ਖਿਆਲ ਰੱਖਣਾ ਵਾ। ਜੇ ਤੁਹਾਡੇ 22 ਅੱਡੇ ਬਣਦਾ ਜਾਂ 21 ਅੱਡੇ ਬਣਦਾ ਤਾਂ ਇੱਕ ਅੱਡਾ ਦੀ ਲੰਬਾਈ 'ਚ ਤੁਸੀਂ ਇੱਕ ਅੱਡਾ ਘੱਟ ਲੈ ਕੇ ਚੱਲਣਾ ਵਾ ਲੰਬਾਈ ਦੇ ਵਿੱਚ ਪੈਰ ਰੱਖਣ ਵਾਲੇ 'ਚ, ਉੱਚੇ ਉਨੇ ਹੀ ਬਣਨਗੇ। ਠੀਕ ਹੈ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।